ਜਿਹੜੀ ਮਰਜ਼ੀ ਚੱਕ ਲਓ, ਪਰ ਇੱਧਰ ਦਸ ਹੋਣਾ ਚਾਹੀਦਾ ਜੀ।
ਚਾਰ ਚੋਂ ਇੱਕ ਘਟਾ ਕੇ ਬਰਾਬਰ ਹੈ ਦਸ ਹੋਣਾ ਚਾਹੀਦਾ। ਸੀਖ ਚੱਕਣੀ ਇੱਕ।
ਆ ਚਾਰ ਹੈ,
ਹੂੰ
ਤੇ ਇੱਕ ਹੀ
ਵਿਚਾਲੇ ਇੱਕ ਹੈ।
ਹੂੰ
ਇਹਨਾਂ ਚੋਂ ਚੱਕਣੀ ਹੈ।
ਕਿਸੇ ਮਾਰ ਕਿੱਥੋਂ
ਨਹੀਂ, ਇਹਨਾਂ ਇਹਨਾਂ
ਜਿੱਥੋਂ ਮਰਜ਼ੀ
ਮਰਜ਼ੀ ਚੱਕੋ।
ਚੋਂ ਨਹੀਂ ਚੱਕਣੀ।
ਚੱਕ ਲਓ ਜੀ, ਉਹ ਤੁਹਾਡੀ ਇੱਛਾ ਹੈ। ਬਾਈ ਇੱਧਰ ਦਸ ਹੋਣਾ ਚਾਹੀਦਾ ਜੀ।
ਇਹ ਤਾਂ ਔਖਾ ਯਾਰ ਸਵਾਲ
ਬੰਦਰ ਦਾ ਬਹੁਤ ਤੰਗ ਕਰੂਗਾ,
ਇਹ ਬੰਦਾ ਹੋ ਕੇ
ਦੱਸੋ, ਕੱਢੋ ਜੀ।
ਯਾਰ, ਇਹ ਇਹਦਾ ਤਾਂ ਕੋਈ ਹੱਲ ਹੀ ਨਹੀਂ ਯਾਰ। ਚਾਰ ਚੋਂ ਇੱਕ, ਚਾਰ ਚੋਂ ਇੱਕ ਘਟਾ ਕੇ ਕਿਵੇਂ ਦਸ ਆ ਜੂ ਯਾਰ?
ਇਹਦਾ ਕੋਈ ਹੱਲ ਹੀ ਨਹੀਂ ਬਣਦਾ,
ਆਊਗਾ, ਮੈਂ ਕੱਢੂ।
ਨਹੀਂ ਆਉਂਦਾ।
ਲੈ ਕਮਾਲ ਦੀ ਗੱਲ ਹੈ।
ਗੱਡੂ ਫਿਰ ਜੀ।
ਲੈ
ਐ ਨਹੀਂ ਕਿਵੇਂ
ਆ ਚਾਰ ਚੋਂ ਇੱਕ ਘਟਾਤਾ, ਦਸ ਰਹਿ ਗਈਆਂ।
ਕਿਵੇਂ ਰਹਿ ਗਈਆਂ ਦਸ?
ਆ ਦੇਖ, ਇੱਕ ਦੋ ਤਿੰਨ ਚਾਰ ਪੰਜ ਛੇ
ਐ ਨਹੀਂ ਜੀ, ਐ ਨਹੀਂ ਜੀ, ਚਾਰ ਤੋਂ ਇੱਕ ਘਟਾ ਕੇ ਦਸ ਲਿਆਉਣਾ ਇੱਧਰ।
ਆਏ ਨਹੀਂ ਹੁੰਦਾ ਜੀ, ਇਹ ਆਏ ਨਹੀਂ ਹੈਗੀ ਇਹ। ਇੱਧਰਲੇ ਪਾਸੇ ਲਿਆਉਣਾ ਜੀ,
ਹਾਂ, ਇਹ ਸੀਖ ਵੀ ਲਾਉਣੀ ਆ ਕਿਤੇ।
ਇਹ ਸਿੱਖ ਵੀ ਕਿਤੇ ਲੱਗੂ ਜੀ ਇਹ।
ਅੱਛਾ ਵੀ ਇਹ ਚਾਰ ਮਾਈਨਸ ਇੱਕ
ਹਾਂ,
ਹਾਂ ਹਾਂ,
ਇਕੁਅਲ ਟੂ ਦਸ ਹੋਣਾ ਚਾਹੀਦਾ।
ਟ੍ਰਿਪਲ ਟੂ ਦਸ ਹੋਣਾ ਚਾਹੀਦਾ।
ਇਹਦਾ ਮੁਸ਼ਕਲ ਆ ਯਾਰ, ਇਹ ਹੋ ਹੀ ਨਹੀਂ ਸਕਦਾ,
ਬੰਦਰ ਆਏ ਨਹੀਂ ਵੀਰੇ ਯਾਰ, ਇਹਦਾ ਹੋ ਹੀ ਨਹੀਂ ਸਕਦਾ।
ਕਿਉਂ ਨਾ ਬੜਾ ਦੱਸ।
ਇਹ ਹੋ ਹੀ ਨਹੀਂ ਸਕਦਾ ਯਾਰ। ਤੂੰ ਸਵਾਲ ਇਹ ਗਲਤ ਪਾਇਆ।
ਇਹਦਾ ਯਾਰ ਇੱਕੋ ਹੀ ਹੱਲ ਹੈ ਇਹਦਾ, ਕੋਈ ਹੱਲ ਤਾਂ ਕੋਈ ਹੈ ਨਹੀਂ ਇਹਦਾ।
ਤੂੰ ਸੁਭਾਅ ਹੀ ਗਲਤ ਪਾਇਆ।
ਜਦਾ ਮੇਰੇ ਖਿਆਲ ਹੁਣ ਇੱਥੇ ਇੱਥੇ ਦੋ ਨੇ, ਖੜ ਜਾ,
ਨਹੀਂ ਨਹੀਂ ਗਾਂਧੀ ਜੀ, ਉਹ ਇੱਥੇ ਦੋ ਹੀ ਆਉਣਗੇ ਉਰੇ ਤਾਂ,
ਉਹ ਇਹ
ਉਹ ਖੜ ਜਾ
ਖੜ ਜਾ ਯਾਰ, ਰੁਕ ਗਾਂਧੀ ਗਾਂਧੀ ਰੁਕ ਜਾ ਰੁਕ ਜਾ
ਤਾਂ ਬਰਾਬਰ ਆ ਗਿਆ, ਇਹਦਾ ਬਰਾਬਰ ਹੈ।
ਇੱਕ ਮਿੰਟ ਜੀ,
ਇਹਦਾ ਬਰਾਬਰ ਆ ਗਿਆ ਤਾਂ।
ਰੁਕ ਜਾ ਰੁਕ ਜਾ। ਹੋ ਗਿਆ ਕੰਮ, ਹੋ ਗਿਆ, ਇਹ ਹੋ ਗਿਆ।
ਹਾਂ
ਧਰ ਨੂੰ ਸਿੱਧੀਆਂ ਕਰ ਦੇ। ਤੇ ਆਹ ਇੱਕ ਹੈ ਨਾ ਸਾਰੀ,
ਹਾਂਜੀ ਹਾਂਜੀ
ਹਾਂ ਹਾਂ
ਆਹ
ਹਾਂਜੀ ਹਾਂਜੀ,
ਹਾਂ ਹਾਂ
ਇਹ ਲੈ
ਕੀ
ਬਰਾਬਰ ਹੋ ਗਿਆ ਚਾਰ ਚੋਂ।
ਉਹ ਐ ਨਹੀਂ ਜੀ, ਪਲੱਸ ਕਰਨਾਗਾ,
ਨਹੀਂ ਜੀ, ਪਲੱਸ ਨਹੀਂ ਮਾਈਨਸ।
ਮਾਈਨਸ ਹੋਏ।
ਮਾਈਨਸ ਕਰਨਾ। ਹਾਂ ਮਾਈਨਸ, ਮੈਂ ਕਰਦਾ ਪਲੱਸ ਘਟਾਉਣਾ ਹੈ।
ਆ ਦੇਖ, ਆਹ ਜੇ ਚੱਕ ਦੀਏ, ਆਹ ਚਾਰ ਘਟਾਓ ਬਰਾਬਰ ਹੈ ਦਸ।
ਹਾਂ, ਚਾਰ ਚੋਂ ਇੱਕ ਘਟਾਇਆ ਤਿੰਨ ਰਹਿੰਦਾ ਜੀ।
ਯਾਰ ਗੱਲ ਨਹੀਂ ਸਮਝਦਾ, ਇਹ ਚਾਰ ਨੇ,
ਹੂੰ ਹਾਂ, ਚਾਰ ਚੋਂ ਆਹ ਘਟਾ ਜੀ।
ਇਹ ਅੱਛਾ ਵੀ ਇਹ ਮੈਥ ਦਾ ਸਵਾਲ ਪਾਇਆ ਵੀ ਇੱਥੇ ਕੋਈ ਇਹੋ ਜਿਹਾ ਅੱਖਰ ਬਣੂਗਾ, ਇੱਕ ਘਟਾ ਕੇ ਵੀ ਦਸ
ਹਾਂ,
ਇੱਧਰ ਆ ਕੇ ਇੱਧਰ ਇੱਧਰ ਆ ਕੇ ਉਹ ਬਣੂਗਾ।
ਹੋਣਾ ਚਾਹੀਦਾ।
ਕਿਉਂ ਨਾ
ਇੱਧਰ ਤਿੰਨ ਬਣੂ, ਇੱਧਰ ਦਸ ਬਣੂ ਯਾਰ।
ਇਹ ਤਾਂ ਯਾਰ ਮੁਸ਼ਕਲ ਆ।
ਐ ਘਟਾਊ, ਇੱਥੋਂ ਘਟਾਇਆ, ਇੱਥੋਂ ਘਟਾਇਆ ਜਾਊ ਬਸ, ਇਹਦਾ ਇਹ ਗੱਲ ਹੈ।
ਨਹੀਂ
ਲੜਾ ਦਿਮਾਗ।
ਹਾਂ, ਬਚਾਓ ਘਟਾਇਆ ਜਾਊ ਯਾਰ, ਜਿਹੜਾ ਕੋਈ ਘਟਾਇਆ ਜਾਊ, ਇੱਧਰੋਂ ਕੋਈ ਨਹੀਂ ਘਟਾਇਆ।
ਅੱਛਾ ਵੀ ਜੇ ਇਹਦਾ ਹੱਲ ਕਰਤਾ ਕੀ ਦੇਵੇਂਗਾ ਸਾਨੂੰ?
ਮੈਂ ਜਿਹੜੀ ਚੀਜ਼ ਕਹਾਂਗੇ ਖਵਾਉ,
ਖਵਾਉਣ ਨਹੀਂ ਗੱਲ ਵੀਰੇ, ਨਾਮ ਦੇਣਾ ਪਊਗਾ।
ਕੌਣ ਨਹੀਂ ਇਹ ਤਾਂ ਨਾਮ।
ਨਾਮ ਵੀ ਦੇ ਦੂੰ। ਚੱਲ
ਪੰਜ ਸੌ ਰੁਪਏ ਲਵਾਂਗੇ ਵੀਰੇ।
ਪੰਜ ਸੌ ਰੁਪਏ ਇਨਾਮ ਲਊਂਗਾ, ਠੀਕ ਹੈ, ਜੇ ਹੱਲ ਕਰਤਾ।
ਬਸ ਠੀਕ ਆ। ਹਾਂ
ਓਕੇ,
ਦੱਸੋ,
ਹਾਂ ਵੀ ਲਾ ਦਿਮਾਗ ਯਾਰ।
ਮਾਂ ਵੀ ਚਲਾਓ ਦਿਮਾਗ।
ਦੱਸ।
ਐਂ ਤਾਂ ਹੁਣ ਐਂ ਤਾਂ ਬੰਦਾ ਉਹ ਕਰ ਜੂਗਾ ਇਹ।
ਇੱਕ ਮਿੰਟ ਇੱਕ ਮਿੰਟ,
ਨੌ
ਨੌ ਨੌ ਪਲੱਸ ਇੱਕ ਦਸ ਹੋ ਗਿਆ।
ਆ ਕੀ ਹੋ ਗਿਆ? ਨੌ ਪਲੱਸ ਇੱਕ ਦਸ।
ਨੌ ਪਲੱਸ ਇੱਕ ਦਸ,
ਲੈ
ਨੌ ਪਲੱਸ ਕਿੱਥੇ ਹੋ ਗਿਆ? ਇਹਨੂੰ ਸਾਲੇ ਨੂੰ ਉਰੇ ਪਾਤਾ, ਇੱਥੇ ਪਲੱਸ ਹੋ ਗਿਆ।
ਬਿੰਦਰਾ ਤੂੰ ਹੀ ਕਰਦੇ ਵੀਰੇ ਆਪਣੇ।
ਮੈਂ ਤਾਂ ਕਰੂੰਗਾ ਹੀ ਕਰੂੰਗਾ,
ਨੌ ਪਲੱਸ ਦਸ, ਨੌ ਪਲੱਸ ਦਸ ਹੋ ਤਾਂ ਗਿਆ ਯਾਰ।
ਮੈਂ ਤਾਂ ਕਰੂੰਗਾ ਹੀ ਕਰੂੰ।
ਬਿੰਦਰ ਤੂੰ ਕਰਦੇ ਵੀਰੇ,
ਤੂੰ ਹੀ ਕਰਦੇ ਯਾਰ, ਅਸੀਂ ਤਾਂ ਹਾਰ ਗਏ ਵੀਰੇ, ਤੁਸੀਂ ਕਰਦੇ, ਹਾਰ ਗਏ,
ਨੌ ਪਲੱਸ ਦਸ, ਆਹ ਦੇਖ ਲਓ ਇਹਦਾ ਮੈਥ। ਹਾਰ ਗਏ?
ਅਸੀਂ ਤਾਂ ਹਾਰ ਗਏ ਵੀਰੇ,
ਤੂੰ ਕਰਦੇ ਕਰਦੇ ਵੀਰੇ,
ਕਿਉਂ ਹਾਰ ਗਏ ਵੀਰੇ? ਕਰਦਾ
ਹਾਰ ਗਏ ਵੀਰੇ, ਹਾਰ ਗਏ, ਹਾਰ ਗਏ। ਕਰਦੇ
ਕਰਦੇ ਕਰਦੇ ਕਰਦੇ
ਮੈਂ ਕਰ ਦੇਣਾ।
ਚੱਲ
ਹੋਰ ਆ ਜਾ।
ਕਰਦੇ ਕਰਦੇ।
ਚੱਲ ਤੂੰ ਕਰ ਦੇ।
ਚਲੋ ਵੀਰੇ, ਓਕੇ।
ਨਹੀਂ ਬੰਦਰਾ ਸਾਡੇ ਭਿਆ ਬਸ ਤੂੰ ਜੋੜ ਦੇ ਬਸ।
ਜੋੜਦਾ
ਅਸੀਂ ਹਾਂ ਸਾਡੇ ਯਾਰ।
ਜੋੜ ਦੇ ਵੀਰੇ, ਜੋੜ ਦੇ, ਸਾਡੀ ਹਾਰ ਹੈ।
ਕਿਉਂ ਨਹੀਂ ਬੜਾ
ਹਾਂ ਵੀਰੇ, ਕਹਿ ਦੇ
ਓਕੇ।
ਦੱਸ ਹੈਗਾ ਤੇਰਾ ਜਵਾਬ ਹੈ ਨਹੀਂਗਾ।
ਮਾੜਾ ਕਹਿ ਦੇ।
ਇੱਕ ਸੀ ਚੱਕਰ ਨੂੰ ਮੈਂ ਤੁਹਾਨੂੰ ਕਿਹਾ ਸੀ। ਆਹ ਕਿੰਨਾ ਬਣ ਗਿਆ?
ਚਾਰ
ਆਹ ਦੋ ਕਿੰਨੇ ਬਣ ਗਏ?
ਗਿਆਰਾਂ।
ਗਿਆਰਾਂ ਚੋਂ ਇੱਕ ਘਟਾ, ਕਿੰਨੇ ਰਹਿ ਗਏ?
ਗਿਆਰਾਂ ਦਸ ਦਸ।
ਹੋ ਗਿਆ ਓਕੇ।
ਓਕੇ।
ਚਲੋ ਭਾਈ
ਇੱਥੇ ਪਲੱਸ ਕਿੱਥੇ ਕਰਿਆ ਤਾਂ ਹੈ?
ਓਏ ਪਲੱਸ ਆ ਰਿਹਾ।
ਤੂੰ ਕਹਿ ਰਿਹਾ ਵੀ ਪਲੱਸ ਕਰੂੰ ਮੈਂ, ਤੂੰ
ਘਟਾ ਕੇ ਸੀ,
ਉਹ ਘਟਾ ਕੇ ਆ ਯਾਰ ਨੇ,
ਪਲੱਸ ਕਿਹਾ ਗਾ।
ਘਟਾ ਕੇ ਸੀ ਵੀਰੇ, ਘਟਾ ਆਹ ਕਰਤਾ ਹੀ।
ਘਟਾ ਗਿਆ ਹੁਣ।